ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Nangal ਦੇ ਵਿੱਚ ਆਪਣੀ ਭੈਣ ਨੂੰ ਲੈਣ ਜਾ ਰਹੇ nangal ਦੇ ਇੱਕ ਵਿਦਿਆਰਥੀ ਉੱਤੇ ਹਮਲਾ ਕਰਕੇ ਉਸ ਦੀਆਂ ਉਂਗਲੀਆਂ ਕੱਟ ਦਿੱਤੀਆਂ ਤੇ ਸਰ ਦੇ ਉੱਤੇ ਤੇਜ਼ ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ ਤੇ ਜਿਸ ਦੇ ਨਾਲ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਹੈ। ਪੰਜਾਬ ਦੇ ਜ਼ਿਲ੍ਹਾ ropar ਦੇ nangal ਦੇ ਵਿੱਚ ਅਪਰਾਧੀਆਂ ਦੇ ਹੌਸਲੇ ਇੰਨੇ ਬੁਲੰਦ ਨਜ਼ਰ ਆ ਰਹੇ ਹਨ ਕਿ local police ਦੀ ਸਖਤੀ ਨੂੰ ਨਾ ਮੰਨਦੇ ਹੋਏ ਮਾਮੂਲੀ ਝਗੜਿਆਂ ਦੇ ਨਾਲ ਨਾਲ ਹੁਣ ਕਈ ਜਗ੍ਹਾ ਉੱਤੇ ਖੂਨੀ ਸੰਘਰਸ਼ ਦੀ ਜਾਣਕਾਰੀ ਵੀ ਸਾਹਮਣੇ ਆ ਰਹੀ ਹੈ। ਅੱਜ nangal ਦੇ ਕਰੀਬੀ ਪਿੰਡ ਦੇ ਰਹਿਣ ਵਾਲੇ ਪਲੱਸ ਟੂ ਦੇ ਛਾਤਰ ਤੇ ਕੁਝ ਲੋਕਾਂ ਨੇ ਹਮਲਾ ਕਰਕੇ ਉਸਦੇ ਹੱਥ ਦੀਆਂ ਉਂਗਲੀਆਂ ਕੱਟ ਦਿੱਤੀਆਂ ਅਤੇ ਉਸਦੇ ਸਰ ਦੇ ਉੱਤੇ ਤੇਜ਼ ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਉਸ ਨੂੰ ਘਾਇਲ ਕਰ ਦਿੱਤਾ। ਇਸ ਹਮਲੇ ਤੋਂ ਇਵੇਂ ਜਾਪਦਾ ਹੈ ਕਿ ਜਿਵੇਂ ਉਹ ਬੱਚੇ ਨੂੰ ਮਾਰਨ ਦੀ ਇਰਾਦੇ ਦੇ ਨਾਲ ਆਏ ਹੋਏ ਸਨ। ਇਹ ਹਮਲਾ nangal ਦੇ ਨਾਲ ਲੱਗਦੇ ਦਬੇਟਾ ਪਿੰਡ ਤੋਂ ਸਾਹਮਣੇ ਆਇਆ ਹੈ ਤੇ ਘਟਨਾ ਕੱਲ ਦੇਰ ਸ਼ਾਮ ਦੀ ਹੈ, ਜਦੋਂ ਹਮਲਾਵਰਾਂ ਨੇ ਵਿਦਿਆਰਥੀ ਦੇ ਹੱਥ ਦੀਆਂ ਉਂਗਲੀਆਂ ਕੱਟ ਦਿੱਤੀਆਂ ਤੇ ਘਟਨਾ ਦੇ ਵਕਤ ਜੇਕਰ ਵਿਦਿਆਰਥੀ ਰੌਲਾ ਨਾ ਪਾਉਂਦਾ ਤਾਂ ਉਸ ਨੂੰ ਯਕੀਨਨ ਬਚਾਉਣਾ ਮੁਸ਼ਕਿਲ ਹੋ ਜਾਂਦਾ। ਹਮਲਾਵਰਾਂ ਦੀ ਦਹਿਸ਼ਤ ਇਸ ਕਦਰ ਸੀ ਕਿ ਪਿੰਡ ਦੇ ਮਾਤਰ ਕੁਝ ਲੋਕਾਂ ਨੂੰ ਛੱਡ ਕੇ ਬਾਕੀ ਕੋਈ ਲੋਕ ਆਪਣੇ ਘਰਾਂ ਤੋਂ ਬਾਹਰ ਵੀ ਨਹੀਂ ਆਏ। ਵਿਦਿਆਰਥੀ ਦੇ ਹੱਥ ਦੀਆਂ ਉਂਗਲੀਆਂ ਕੱਟ ਗਈਆਂ ਤੇ ਉਸ ਦੇ ਸਰ ਉੱਤੇ ਸੱਟ ਲੱਗਣ ਤੋਂ ਬਾਅਦ ਉਸ ਨੂੰ ਕਰੀਬੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤੇ ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਉੱਥੇ ਹੀ ਇਸ ਮਾਮਲੇ ਦੇ ਵਿੱਚ ਡੀਐਸਪੀ ਕੁਲਵੀਰ ਸਿੰਘ ਸਿੱਧੂ ਨੇ ਕਿਹਾ ਕਿ ਜਿਵੇਂ ਹੀ ਉਹਨਾਂ ਨੂੰ ਜਾਣਕਾਰੀ ਮਿਲੀ, ਉਹਨਾਂ ਵੱਲੋਂ ਤੁਰੰਤ ਘਾਇਲ ਹੋਏ ਬੱਚੇ ਦੇ ਬਿਆਨ ਦਰਜ ਕਰਵਾ ਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਇਹ ਪੂਰੀ ਵਾਰਦਾਤ ਕਿਵੇਂ ਹੋਈ, ਇਸ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਇਹਨਾਂ ਆਪਣੀ ਐਕਟਿਵਾ ਨਾ ਉਧਰ ਥੱਲੇ ਨੂੰ ਮੋੜ ਲਈ। ਉੱਥੇ ਮੁੰਡੇ ਨੇ ਬੁਲਟ ਕੀਤਾ, ਬੁਲਟ ਬੰਦੇ ਨੇ ਮੋਹਰੇ ਲਾਤਾ ਇਹਦਾ, ਬੁਲਟ ਲਾ ਕੇ ਇਹਦੀ ਐਕਟਿਵਾ ਦੀ ਚਾਬੀ ਕੱਢ ਲਈ। ਠੀਕ ਹੈ ਜੀ। ਫਿਰ ਉਹ ਲਾਪੇ ਡਾਟ ਮਾਰਨੀ ਤੇ ਸਿਰੇ ਡਾਟ ਉੱਟ ਜਿੱਦਾਂ ਮਾਰੇ, ਫਿਰ ਇਹਨਾਂ ਆਪਣੇ ਏਦਾਂ ਹੱਥ ਵਿਚਾਰ ਪਾਤਾ ਜਿੱਦਾਂ ਵੀ ਏਦਾਂ ਬੈਠ ਗਿਆ ਇਹ। ਠੀਕ ਹੈ ਜੀ, ਬੈਠ ਗਿਆ। ਉਹਦੇ ਬਾਅਦ ਫਿਰ ਜਿੱਦਾਂ ਉਹਨੇ ਫਿਰ ਉੱਪਰ ਤੇ ਡਾਟ ਮਾਰੇ, ਦੋ ਉਂਗਲੀਆਂ ਵੱਢ ਹੋ ਗਈਆਂ।
ਨਹੀਂ, ਪਹਿਲਾਂ ਦੁਸ਼ਮਣੀ ਹੈ ਕੋਈ ਇਹਨਾਂ ਦੀ ਆਪਸ ਚ, ਰੰਜਿਸ਼ ਬਣੀ?
ਨਹੀਂ, ਦੁਸ਼ਮਣੀ ਦਸ਼ਮਣੀ ਦਾ ਤਾਂ ਹੈ ਨਹੀਂ ਕੋਈ।
ਹਾਂ।
ਉਹਦੇ ਸਕੂਲ ਸਕਾਲ ਚ ਮਾੜੀ ਮੋਟੀ ਕਹਿੰਦਾ ਉਹ ਬਹਿਸ ਬਸਾਈ ਹੋਈ ਤੀ ਹੈ।
ਪੜ੍ਹਦਾ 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 ਅੱਛਾ, ਉਹ ਵੀ ਪੜ੍ਹਦੇ ਆ?
ਪਲੱਸ ਟੂ ਚ ਆ ਜੀ। ਉਹ ਵੀ ਪੜ੍ਹ, ਅੱਧੇ ਪੜ੍ਹਦੇ ਆ, ਅੱਧੇ ਹੈ ਨਹੀਂ ਪੜ੍ਹਦੇ।
ਇਹ ਬੇਟੀ ਨੂੰ ਲੈਣ ਜਾਂਦਾ ਮੇਰੀ ਨੂੰ, ਤਾਂ ਇਹ ਟੋਭੇ ਤੇ ਆ ਗਿਆ ਪੰਜ ਛੇ ਮੁੰਡੇ ਤੇ ਤੇ ਤਿੰਨ ਚਾਰ ਮੂੰਹ ਢੱਕੇ ਦੇ ਇਹ 'ਤੇ ਹਮਲਾ ਕਰ ਦਿੱਤਾ, ਡਾਟ ਵਗੈਰਾ ਮਾਰੇ।
ਠੀਕ ਹੈ। ਤੇ ਕਿਆ ਪੋਜੀਸ਼ਨ ਹੈ?
ਹਾਂਜੀ।
ਪੋਜੀਸ਼ਨ ਕਿਆ ਹੈ ਮੁੰਡੇ ਦੀ?
ਪੋਜੀਸ਼ਨ ਹੈ ਜਾਂ ਹੁਣ ਆਪਰੇਸ਼ਨ ਹੋਇਆ, ਦੇਖੋ ਅੱਗੇ ਹੁਣ ਡਾਕਟਰ ਦੱਸਣਾ ਹੈ।
ਹਾਂ।
ਬਾਕੀ ਕਾਰਵਾਈ ਤੇ ਹੋਣੀ ਚਾਹੀਦੀ ਇਹਦੇ ਨਾਲ ਜਿਹਨਾਂ ਮਾਰਿਆ।